Punjab ਦੇ ਵਿੱਚ ਬੀਤੇ ਕਈ ਦਿਨਾਂ ਤੋਂ ਸਿਮਰਨਜੀਤ ਸਿੰਘ ਮਾਨ ਦਾ ਭਗਤ ਸਿੰਘ ਬਾਰੇ ਬਿਆਨ ਤੇ ਮਾਮਲਾ ਭਖਿਆ ਹੋਇਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੇ ਵਰਕਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇਣ ਪਹੁੰਚੇ। ਉਹਨਾਂ ਕਿਹਾ ਹੈ ਕਿ ਪਿਛਲੇ ਦਿਨੀ ਇੱਕ ਵਿਅਕਤੀ ਵੱਲੋਂ ਸਿਮਰਨਜੀਤ ਸਿੰਘ ਮਾਨ ਜੀ ਦੀ ਪਗੜੀ ਉਤਾਰਨ ਦੇ ਮਾਮਲੇ ਦੇ ਵਿੱਚ 5 ਲੱਖ ਰੁਪਏ ਦਾ ਇਨਾਮ ਦੀ ਗੱਲ ਕਹੀ ਗਈ ਸੀ, ਜਿਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਉਹਨਾਂ ਪਾਸੋਂ ਮੰਗ ਕੀਤੀ ਗਈ ਹੈ।
ਦਾਸ ਦਵਿੰਦਰ ਸਿੰਘ ਪਤਾਪੁਰ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਸ਼ਹਿਰੀ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ, ਕੀ ਕੀ ਮੰਗਾਂ ਤੁਹਾਡੀਆਂ?
ਸਾਡਾ ਮੰਗ ਪੱਤਰ ਇੱਕ ਤੇ ਪਹਿਲੀ ਗੱਲ ਇਹ ਆ ਵੀ ਜਿਹਨੇ ਪੱਗ ਲਾਹੁਣ ਦੀ ਗੱਲ ਕੀਤੀ ਆ, ਉਹਦੇ ਤੇ 295 ਦਾ ਪਰਚਾ ਜਿਹੜਾ ਉਹ ਦਰਜ ਹੋਣਾ ਚਾਹੀਦਾ, ਕਿਉਂਕਿ ਉਹਨੂੰ ਕੋਈ ਅਧਿਕਾਰ ਨਹੀਂ ਬਣਦਾ ਕਿ ਉਹ ਇਸ ਤਰ੍ਹਾਂ ਦੀ ਜਿਹੜੀ ਆ ਬਿਆਨਬਾਜ਼ੀ ਕਰਕੇ ਤੇ Punjab ਦੇ ਵਿੱਚ ਇੱਥੋਂ ਦਾ ਮਾਹੌਲ ਖਰਾਬ ਕਰੇ।
ਬਟ ਉਹਨਾਂ ਨੇ ਮਾਫੀ ਵੀ ਮੰਗ ਚੁੱਕੇ, ਬਾਅਦ ਚੋਂ ਲਾਈਵ ਹੋ ਕੇ ਫਿਰ ਮਾਫੀ ਵੀ ਮੰਗੀ ਗਈ ਉਹਨਾਂ ਨੂੰ।
ਵੇਖੋ ਜੀ, ਹੁਣ ਆਪਾਂ ਕਿਸੇ ਦੇ ਚਾਕੂ ਮਾਰ ਕੇ ਮੁੜ ਕੇ ਮਾਫੀ ਮੰਗ ਲਵਾਂਗੇ ਤੇ ਕੀ ਉਹਦਾ ਇਹ ਦਰਦ ਜਿਹੜਾ ਠੀਕ ਹੋ ਜਾਊਗਾ? ਇਹ ਸੋਚਣ ਵਾਲੀ ਗੱਲ ਆ।
ਮਾਨ ਸਰਕਾਰ ਕਿਦੋਂ ਸੱਤਾ 'ਚ ਨਹੀਂ ਸੀਗੀ, ਉਹਨਾਂ ਨੇ ਕਿਹਾ ਸੀ ਬਰਗਾੜੀ ਵਾਲੀ ਜਿਹੜੀ ਬਹਿਬਲ ਕਲਾਂ ਵੀ ਕਾਂਡ ਹੈ, ਉਹ ਵਿਜੇ ਕੁਮਾਰ ਪ੍ਰਤਾਪ ਦੀ ਰਿਪੋਰਟ ਰੱਖ ਕੇ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ, ਪਰ ਹਾਲੇ ਤੱਕ ਦਿੱਤੀ ਨਹੀਂ ਗਈ। ਉਹਦੇ ਬਾਰੇ ਕੀ?
ਇਹਦੇ ਵੇਖੋ ਜੀ, ਇਹ ਸਰਕਾਰ ਜਿਹੜੀ ਉਹਨਾਂ ਨੂੰ ਸਜ਼ਾ ਨਾ ਦੇ ਕੇ ਤੇ ਸਿੱਖਾਂ ਨੂੰ ਚਿੜਾਉਣ ਵਾਲੀ ਗੱਲ ਆ, ਧੱਕਾ ਕਰ ਰਹੇ ਸਿੱਖ ਨਾਲ, ਹਰ ਪੱਖੋਂ ਹੀ ਧੱਕਾ ਹੋ ਰਿਹਾ ਵਾ। ਜਿਸ ਤਰ੍ਹਾਂ ਕਿ ਹੁਣ ਮਾਨ ਸਾਹਿਬ ਕੱਲ੍ਹ ਪਾਰਲੀਮੈਂਟ 'ਚ ਗਏ, ਉਹਨਾਂ ਦਾ ਜਿਹੜਾ ਕਾਨੂੰਨੀ ਹੱਕ ਬਣਦਾ ਸੀ ਕਿਰਪਾਨ ਲੈ ਕੇ ਅੰਦਰ ਜਾਣ ਦਾ, ਛੋਟੀ ਕਿਰਪਾਨ ਵੀ ਖੜ ਸਕਦੇ, ਵੱਡੀ ਕਿਰਪਾਨ ਵੀ ਖੜ ਸਕਦੇ। ਇਹਦਾ ਮਤਲਬ ਇਹ ਆ ਵੀ ਜਿਹੜਾ ਹਿੰਦੂਤਵ ਆ ਉਹ ਸਾਡੇ 'ਤੇ ਪੂਰਾ ਦਬਾਅ ਬਣਾ ਕੇ ਰੱਖਣ ਡਿਆ। ਇਸ ਦਾ ਮਤਲਬ ਜਿਸ ਤਰ੍ਹਾਂ ਮਾਨ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ ਸੀ, ਜੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਖਾਲਿਸਤਾਨ ਬਣ ਜਾਂਦਾ, ਉਹਦੇ ਵਿੱਚ ਇਹਨਾਂ ਨੂੰ ਬ੍ਰਾਹਮਣਾਂ ਨੂੰ ਵੀ ਉਹਨਾਂ ਦਾ ਅਧਿਕਾਰ ਹੈ ਬੋਦੀ ਰੱਖਣ ਦਾ। ਜੇ ਉਹ ਅਧਿਕਾਰ ਮਿਲਦਾ ਤੇ ਜਦੋਂ ਪਾਰਲੀਮੈਂਟ 'ਚ ਜਾਣ ਲੱਗ ਜਾਂਦੇ ਆ ਤੇ ਸਪੀਕਰ ਸਾਹਿਬ ਕਹਿ ਦੇਣ ਕਿ ਇਹ ਆਪਣੀ ਬੋਦੀ ਕਟਾ ਕੇ ਫੇਰ ਅੰਦਰ ਆ ਸਕਦਾ, ਤੇ ਉਸ ਦਾ ਮਤਲਬ ਕੀ ਤੁਸੀਂ ਆਪ ਹੀ ਸਮਝ ਸਕਦੇ ਹੋ।
ਪਾਰਲੀਮੈਂਟ 'ਚ ਕਿਹਾ ਗਿਆ ਵੀ ਹੁਣ ਕੋਈ ਨਾਅਰਾ ਨਹੀਂ ਲੱਗੇਗਾ ਖਾਲਿਸਤਾਨ ਦਾ ਜਾਂ ਹੋਰ ਵੀ ਕੋਈ ਜਾਂ ਨਹੀਂ ਕਹੇਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਸਾਰਾ ਧੱਕਾ ਹੀ ਹੋ ਰਿਹਾ ਜੀ ਸਿੱਖਾਂ ਦੇ ਨਾਲ, ਬਿਲਕੁਲ ਧੱਕੇਸ਼ਾਹੀ ਹੋ ਰਹੀ ਆ, ਦਬਾ ਕੇ ਰੱਖਿਆ ਜਾ ਰਿਹਾ।
ਜਦ ਕੋਰਟ ਕਹਿ ਰਹੀ ਆ ਤੁਸੀਂ ਖਾਲਿਸਤਾਨ ਕਹਿ ਸਕਦੇ ਜੇ।
ਹਾਂਜੀ, ਜਦੋਂ ਸਾਨੂੰ high court supreme court ਨੇ ਜਦੋਂ ਸਾਨੂੰ ਇਜਾਜ਼ਤ ਦਿੱਤੀ ਆ ਕਿ ਤੁਸੀਂ ਇਹ ਸਮੱਗਰੀ ਵੀ ਰੱਖ ਸਕਦੇ ਜੇ, ਤੁਸੀਂ ਬੋਲ ਵੀ ਸਕਦੇ ਜੇ, ਤੁਸੀਂ ਇਲੈਕਸ਼ਨ ਵੀ ਖਾਲਿਸਤਾਨ ਦੇ ਨਾਂ 'ਤੇ ਲੜ ਸਕਦੇ ਜੇ, ਫਿਰ ਇਹਨਾਂ ਦਾ ਇਹ ਕਹਿਣਾ ਮਤਲਬ ਸਿੱਖ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਬਾਰ-ਬਾਰ।
ਬਟ ਭਗਤ ਸਿੰਘ ਦੇ ਉਹਦੇ ਤੇ ਕਈ ਜਥੇਬੰਦੀਆਂ ਵਿਰੋਧ ਕਰ ਰਹੀਆਂ ਵੀ ਉਹ ਗਲਤ ਕਿਹਾ ਗਿਆ ਮਾਨ ਸਾਹਿਬ ਵੱਲੋਂ, ਉਹਨਾਂ ਬਾਰੇ ਕੀ ਕਹਿਣਾ?
ਭਗਤ ਸਿੰਘ ਦਾ ਜਿਹੜਾ ਵੇਖੋ ਜੀ, ਭਗਤ ਸਿੰਘ ਜਿਹੜਾ ਸੀ ਉਹ ਇੱਕ ਆਰੀਆ ਸਮਾਜੀ ਸੀ, ਉਹਦਾ ਦਾਦਾ ਜਿਹੜਾ ਸੀ ਆਰੀਆ ਸਮਾਜੀ ਸੀ।
ਕਈ ਥਾਂ ਪੁਤਲੇ ਫੂਕੇ ਜਾ ਰਹੇ, ਕਈ ਗੱਲੋਂ ਵਿਰੋਧ ਹੋ ਰਿਹਾ।
ਉਹ ਭਗਤ ਸਿੰਘ ਵੀ ਉਹਨੇ ਇਹ ਗੱਲ ਕਹਿੰਦਾ ਕਿ ਮੈਂ ਆਪਣੇ ਦਾਦੇ ਦੀ ਜਿਹੜੀ ਸ਼ਖਸੀਅਤ ਦੇ ਉੱਤੇ ਚੱਲਦਾ। ਦੂਸਰਾ ਲਾਲਾ ਲਾਜਪਤ ਰਾਏ ਜਿਹੜਾ ਸੀ ਸਾਈਮਨ ਕਮਿਸ਼ਨ ਦਾ ਵਿਰੋਧ ਕਰਦਾ। ਸਾਈਮਨ ਕਮਿਸ਼ਨ ਜਿਹੜਾ ਸੀ ਇੱਥੇ ਦੇ ਦੱਬੇ ਕੁਚਲੇ ਬੈਕਵਰਡ ਐਸਸੀ ਲੋਕਾਂ ਦੇ ਹੱਕ 'ਚ ਆਇਆ ਸੀ। ਉਹਨਾਂ ਦੀ ਸਮੀਖਿਆ ਕਰਕੇ ਉਹ ਮਤਲਬ ਇਹਨਾਂ ਨੂੰ ਬਣਦੇ ਹੱਕ ਜਿਹੜੇ ਅਧਿਕਾਰ ਪਾਰਲੀਮੈਂਟ, ਵਿਧਾਨ ਸਭਾ ਅਤੇ ਨੌਕਰੀਆਂ ਦੇ ਵਿੱਚ ਦੇਣ ਵਾਸਤੇ ਆਇਆ ਸੀ। ਉਹਨਾਂ ਦਾ ਵਿਰੋਧ ਕਰਨਾ ਇਹਨਾਂ ਦਾ ਉਹ ਵਿਰੋਧ ਕਰਨਾ ਮਤਲਬ ਇਹ ਸਾਬਿਤ ਕਰਦਾ ਕਿ ਅਸੀਂ ਸਿੱਖ ਲੋਕ ਜਿਹੜੇ ਆ ਉਹ ਗੁਲਾਮ ਆ।
ਅੱਜ ਜਿਹੜਾ ਸਾਨੂੰ ਮੰਗ ਪੱਤਰ ਹੈ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰਾਪਤ ਹੋਇਆ, ਜਿਹਦੇ ਵਿੱਚ ਇਹਨਾਂ ਨੇ ਕੁਛ ਉਹਨਾਂ ਦੇ ਲੀਡਰਸ਼ਿਪ ਦੇ ਖਿਲਾਫ ਜਿਹੜਾ ਕੋਈ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਉਹਦੇ ਨੂੰ ਲੈ ਕੇ ਇਹਨਾਂ ਦੇ ਵਿੱਚ ਰੋਸ ਹੈ ਤੇ ਉਹਦੇ ਲਈ ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏ। ਸੋ ਇਹ ਮੰਗ ਪੱਤਰ ਸਾਡੇ ਕੋਲ ਪ੍ਰਾਪਤ ਆਇਆ, ਅਸੀਂ ਤੇ ਤੁਰੰਤ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।